ਜਿਹੜੇ ਬੈਰਿੰਗ ਖਰਾਬ ਉਹ ਲੈ ਕੇ ਉਹਨੇ ਚੱਲ ਚੱਲਦੇ ਆਪਾਂ ਏਜੰਸੀ, ਏਜੰਸੀ 'ਚ ਲਿਆਵਾਂਗੇ ਬੈਰਿੰਗ। ਕਹਿਣ ਲਓ ਜੀ, ਜੋ ਆਪਾਂ ਏਜੰਸੀ ਪਹੁੰਚ ਗਏ ਸੀ ਤੇ ਬਾਕੀ ਬਾਈ ਹਜੇ ਆਇਆ ਨਹੀਂ ਸੀ, ਕਿਉਂਕਿ ਆਪਾਂ ਸਮਾਨ ਲੈਣਾ ਸੀ ਇੱਥੋਂ ਬੈਰਿੰਗ ਵਗੈਰਾ ਗੇਅਰ ਦੇ। ਓਨਾ ਚਿਰ ਮੈਂ ਕਿਹਾ ਟਰੈਕਟਰ ਹੀ ਦਿਖਾ ਦਈਏ ਤੁਹਾਨੂੰ, ਹਨਾ। ਆ ਗਿਆ ਸੀ ਆਰ ਡੀ ਆਪਣਾ ਛਪੰਜਾ ਵੀ ਹੈ, ਤੇਰਾਂ ਹਜ਼ਾਰ ਰੁਪਏ ਦੇ ਬੈਰਿੰਗ ਆ ਘੱਟੋ ਘੱਟ ਇਹਦੇ। ਕਾਰਨ ਕੀ ਹੈ ਮਿੱਤਰੋ, ਹਰ ਇੱਕ ਬੈਰਿੰਗ ਦੀ ਕੋਈ ਨਾ ਕੋਈ ਉੱਨੀ ਸੌ ਰੁਪਏ ਦਾ ਬੈਰਿੰਗ ਆ। ਦੇਖੋ ਲਓ ਜੀ, ਜੋ ਆਪਣੇ ਬੈਰਿੰਗ ਆ ਜਿਹੜੇ ਫਿਟਿੰਗ ਹੋਈ ਜਾਂਦੇ ਆ, ਫਿਟਿੰਗ ਕਰਨਾ ਇਹਦੇ ਨਾਲ ਤੁਸੀਂ। ਲਓ ਜੀ, ਇਹਦੇ ਵਿੱਚ ਹੁੰਦਾ ਕਿ ਜਿਹੜੀ ਉਹ ਥੱਲੇ ਵਾਲੀ ਸ਼ਾਫਟ ਤੁਸੀਂ ਦੇਖੀ, ਉਹ ਆ ਗਰਾਰੀ ਦੇ ਨਾਲ ਕਨੈਕਟ ਹੁੰਦੀ ਹੈ ਆਪਣੀ ਆ ਗੇਅਰ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੇ ਵਿੱਚ ਫਿਰ ਸ਼ੁਰੂਆਤ ਕਰਦੇ ਆਪਾਂ New holland ਤੋਂ, ਜਿਹੜਾ ਕਿ ਆਪਣੇ ਕੋਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਸੀਗਾ, ਜਿਹਦੇ ਵਿੱਚ ਆਪਾਂ ਹਿੱਸਾ ਲਾਇਆ ਸੀਗਾ ਯੂਜੀ ਗੇਅਰ ਵਾਲਾ, ਪਰ ਲੇਕਿਨ ਉਹ ਆਪਾਂ ਨੂੰ ਜਿਹੜਾ ਅੱਗ ਲੱਗੀ ਵਾਲਾ ਮਿਲ ਗਿਆ ਸੀ, ਜਿਹਦੇ ਵਿੱਚ ਇੱਕ ਸਾਈਡ ਤੇ ਅੱਗ ਲੱਗੀ ਹੋਈ ਸੀ ਆਪਣੇ ਕਨੈਕਸ਼ਨ ਨੂੰ, ਕਿਉਂਕਿ ਆਪਾਂ ਉਦੋਂ ਲਿਬੜਿਆ ਸੀਗਾ, ਕਬਾੜੀਆਂ ਤੋਂ ਆਇਆ ਸੀ। ਪਰ ਲੇਕਿਨ ਜਦੋਂ ਦੁਬਾਰਾ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਫਿਰ ਉਹਨਾਂ ਨੇ ਮੰਨਿਆ ਨਹੀਂ, ਵੀ ਕਹਿੰਦੇ ਅਸੀਂ ਨਹੀਂ ਵਾਪਸ ਲੈਣਾ ਹੁਣ। ਤੇ ਚਲੋ ਕਰਾਂਗੇ ਰਿਪੇਅਰ ਹੁਣ ਇਹਨੂੰ। ਤੇ ਬਾਕੀ ਜਿਹੜੇ ਬੈਰਿੰਗ ਖਰਾਬ ਉਹ ਲੈ ਕੇ ਉਹਨੇ ਚੱਲ ਚੱਲਦੇ ਆਪਾਂ ਏਜੰਸੀ, ਏਜੰਸੀ 'ਚ ਲਿਆਵਾਂਗੇ ਬੈਰਿੰਗ। ਕਹਿਣ ਦਾ ਮਤਲਬ ਸੱਜਣੋ, ਜਿਹੜੇ ਵੀ ਤੁਸੀਂ ਕੰਮ ਸਮਾਨ ਲੈਣਾ ਜਾਂ ਕਰਨਾ, ਉਹ ਆਪਣੀ ਪੂਰੀ ਨਿਗਰਾਨੀ ਨਾਲ ਲਿਆ ਕਰੋ, ਹਨਾ। ਕਈ ਮੁੜ ਕੇ ਫਿਰ ਬਾਅਦ ਦੇ ਵਿੱਚ ਗਲਤ ਹੋਣਾ, ਫਿਰ ਉਹ ਸਹੀ ਨਹੀਂ ਹੁੰਦਾ ਨਾ। ਤੇ ਆਓ ਕਰਦੇ ਹਾਂ ਕੰਮ ਸਟਾਰਟ, ਤੇ ਬਾਕੀ ਵਲੌਗ ਨਾਲ ਜੁੜ ਰਹੇ। ਤੇ ਇਧਰ ਫੋਰ ਟਰੈਕਟਰ ਦਾ ਆਪਣਾ ਕਲੱਚ ਦੀ ਜੌਬ ਹੋ ਰਹੀ ਹੈ ਨਾ, ਤੇ ਇਧਰ ਇਹਦਾ ਹਿੱਸੇ ਦਾ ਕੰਮ ਕਰਨਾ ਮਹਿੰਦਰੇ ਦਾ। ਤੇ ਚਲੋ ਬਾਬੇ ਲੈ ਕੇ ਆਉਂਦੇ ਬੈਰਿੰਗ, ਆਪਾਂ ਦੇਖਦੇ ਆ ਕੋਟਕਪੂਰਾ ਮਿਲਦੇ ਆ ਕਿ ਮੋਗੇ ਮਿਲਦੇ ਆ ਨਾ। ਲਓ ਜੀ, ਜੋ ਆਪਾਂ ਏਜੰਸੀ ਪਹੁੰਚ ਗਏ ਸੀ ਤੇ ਬਾਕੀ ਬਾਈ ਹਜੇ ਆਇਆ ਨਹੀਂ ਸੀ, ਕਿਉਂਕਿ ਆਪਾਂ ਸਮਾਨ ਲੈਣਾ ਸੀ ਇੱਥੋਂ ਬੈਰਿੰਗ ਵਗੈਰਾ ਗੇਅਰ ਦੇ। ਓਨਾ ਚਿਰ ਮੈਂ ਕਿਹਾ ਟਰੈਕਟਰ ਹੀ ਦਿਖਾ ਦਈਏ ਤੁਹਾਨੂੰ, ਹਨਾ। ਆ ਗਿਆ ਸੀ ਆਰ ਡੀ ਆਪਣਾ ਛਪੰਜਾ ਵੀ, ਤੇ ਇਹ ਆ ਛੱਤੀ ਦੀ ਆਪਣੇ ਓਰੀਜਨਲ ਆ ਗਿਆ ਨਾ। ਸੀ ਆਰ ਡੀ ਦੇ ਵਿੱਚ ਤਾਂ ਇੰਜਨ ਤਾਂ ਲਕੋ ਹੀ ਦਿੱਤਾ ਨਾ ਜਮਾਂ, ਇੰਜਨ ਜਾਂ ਤਾਂ ਜਮਾਂ ਹੀ ਲਕੋਇਆ ਪਿਆ ਨਾ। ਬਾਕੀ ਮਗਰ ਤਾਂ ਕੋਈ ਫਰਕ ਨਹੀਂ, ਮਗਰ ਤਾਂ ਉਹੀ ਹੈ ਸਿਸਟਮ ਨਾ। ਲਓ ਜੀ, ਠੀਕ ਆ। ਬਾਕੀ ਨਵੇਂ ਦੇ ਗੇਅਰ ਦੇ ਸੀਲਾਂ ਵਗੈਰਾ ਉਵੇਂ ਹੀ ਆਉਂਦੀਆਂ ਲੱਗੀਆਂ ਵਾ। ਆ ਆਪਣਾ ਛੱਤੀ ਦੀ ਸਪੈਸ਼ਲ ਐਡੀਸ਼ਨ ਆ ਗਿਆ। ਬਾਕੀ ਸੇਮ ਹੀ ਆ ਮਗਰਲਾ ਹਿੱਸਾ ਦਾ ਸਾਰਾ, ਗੇਅਰ ਵੀ ਉਦਾਂ ਹੀ ਆ ਸਾਰੇ। ਆ ਇੱਧਰ ਇੱਕ ਜੌਂਡੀਅਰ ਕਿਹੜਾ ਹੈਗਾ ਪਝੱਤਰ ਚੁਰੰਜਾ ਜ਼ੀਰੋ ਪੰਜ।
ਸੀ ਆਰ ਡੀ ਆ। ਲਓ ਜੀ, ਆ ਚੁਰੰਜਾ ਜ਼ੀਰੋ ਪੰਜ ਵੀ ਇਹਨਾਂ ਕੋਲ ਕੱਟਿਆ ਵਾ ਖੜਾ ਵਾ, ਸੀ ਆਰ ਡੀ ਆ, ਸੀ ਆਰ ਡੀ ਆ ਨਾ ਵੀ। ਕਟਾ ਗਿਆ ਨਾ ਕੋਈ ਹਾਲੈਂਡ ਲੈ ਗਿਆ ਹੋਣਾ ਨਾ। ਲਓ ਜੀ, ਜੋ ਜਗਜੀਤ ਵਾਲਿਆਂ ਦੀ ਜ਼ੀਰੋ ਡਰੈਲ ਵੀ ਆ ਗਈ ਇਹਨਾਂ ਕੋਲੇ ਹਨਾ। ਇਹ ਆਪਾਂ ਖੜੇ ਸੀ ਏਜੰਸੀ ਹਾਲੈਂਡ ਵਾਲੀ, ਤੇ ਪਤਾ ਨਹੀਂ ਕੀ ਸਿਸਟਮ ਆ, ਇਹ ਵੀ ਸੰਦ ਸੁੰਦ ਵੀ ਵੇਚਦੇ ਹੋਣੇ ਹਨਾ। ਇਹ ਜਗਜੀਤ ਵਾਲਿਆਂ ਦੀ ਹੈ ਜ਼ੀਰੋ ਡਰੈਲ ਆ। ਉਹਨਾਂ ਦਾ ਫੋਨ ਨੰਬਰ ਆ ਨਾ ਜਗਜੀਤ ਵਾਲਿਆਂ ਦਾ। ਆਹ ਕਿਹੜੇ ਆ? ਭਾਗਵਾਨ। ਇਹ ਕਿੱਥੋਂ ਦੇ ਆ? ਮਲੇਰਕੋਟਲਾ ਨਾ। ਆ ਮਲੇਰਕੋਟਲਿਆਂ ਦੀ ਆ। ਆ ਕੀ ਨਵਾਂ ਸਿਸਟਮ ਆ, ਵਿੱਚ ਹੀ ਰੀਪਰ ਮਾਰਦਾ ਨਾ।
ਇਹ ਵੀ ਜ਼ੀਰੋ ਡਰਾਈਵ ਦੂਜੀ ਇੱਕ ਵਾਲੀ।
ਅੱਛਾ, ਇਹ ਤੇ ਚੱਲਦੀ ਕਿਵੇਂ ਜਗਾੜ ਇਹ? ਇਹ ਕਿੱਥੇ ਕੰਮ ਆਉਂਦਾ
ਸਿੱਧਾ ਪਈ ਤਾਂ ਜ਼ੀਰੋ ਡਰਾਈਵ ਇੱਕ
ਹੈ? ਨਹੀਂ ਤੇ ਫਿਰ ਉਰੇ ਕਿਵੇਂ ਕੱਢਦਾ ਹੈ? ਬਾਕੀ ਤੇ ਬਲੇਡ ਵਗੈਰਾ ਲੱਗੇ ਹੋਏ ਨਾ ਥੱਲੇ ਵਾਲੇ ਪਾਸੇ ਉਦਾਂ ਹੀ। ਨਵੇਂ ਤੋਂ ਨਵੇਂ ਸੰਦ ਹੀ ਆਉਂਦੇ ਆ ਨਾ। ਜਿਹੜੇ ਬੈਰਿੰਗ ਆ ਕਰੋ ਚੈੱਕ, ਜਿਹੜੇ ਆਪਾਂ ਨਵੇਂ ਯੂਜ਼ ਕਰ ਰਹੇ ਆ। ਆ ਤੁਸੀਂ ਦੇਖ ਰਹੇ ਹੋ ਗਿਣਤੀ ਦੇ ਮਸਾਂ ਸੱਤ ਅੱਠ ਬੈਰਿੰਗ ਹੋਣਗੇ, ਤੇ ਪਤਾ ਕਿੰਨੇ ਪੈਸਿਆਂ ਦਾ? ਤੇਰਾਂ ਹਜ਼ਾਰ ਰੁਪਏ ਦੇ ਬੈਰਿੰਗ ਆ ਘੱਟੋ ਘੱਟ ਇਹਦੇ। ਕਾਰਨ ਕੀ ਆ ਮਿੱਤਰੋ, ਹਰ ਇੱਕ ਬੈਰਿੰਗ ਦੀ ਕੋਈ ਨਾ ਕੋਈ ਉੱਨੀ ਸੌ ਰੁਪਏ ਦਾ ਬੈਰਿੰਗ ਆ, ਦੇਖੋ ਕੋਈ ਉੱਨੀ ਸੌ ਦਾ, ਕੋਈ ਕਿੰਨੇ ਦਾ, ਕੋਈ ਕਿੰਨੇ ਦਾ, ਭੈਣ ਦਾ ਨਾ ਬਹੁਤ ਮਹਿੰਗੇ ਬੈਰਿੰਗ ਆ। ਆ ਕਰੋ ਚੈੱਕ ਲੈ, ਆ ਤੇਰਾਂ ਤੇਰਾਂ ਸੌ ਰੁਪਏ ਦਾ ਬੈਰਿੰਗ ਆ। ਇਹਨਾਂ ਦੇ ਵਿੱਚੋਂ ਇੱਕ ਛੱਬੀ ਸੌ ਰੁਪਏ ਦਾ ਬੈਰਿੰਗ ਵੀ ਹੈਗਾ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਆਹ ਵਾਲਾ ਆਹ ਬੈਰਿੰਗ ਦੀ ਰੇਟ ਆ ਚੌਵੀ ਸੌ ਰੁਪਏ। ਲੈ ਕਰੋ ਚੈੱਕ। ਤੇ ਸੱਜਣੋ ਇੰਨੇ ਇੰਨੇ ਮਹਿੰਗੇ ਬੈਰਿੰਗ ਆ ਇਹਨਾਂ ਗੇਅਰਾਂ ਦੇ, ਪਰ ਖਰਾਬ ਵੀ ਛੇਤੀ ਨਹੀਂ ਹੁੰਦੇ, ਇਹ ਵੀ ਨਾਲ ਆ ਗੱਲ ਹਨਾ। ਤੇ ਚਲੋ ਬਾਕੀ ਤਾਂ ਚੱਲੀ ਜਾਂਦਾ ਕੰਮ ਆਪਣਾ, ਓਕੇ ਦੀ ਰਿਪੋਰਟ ਆ। ਬਾਕੀ ਜਿਹੜੇ ਬੈਰਿੰਗ ਆਪਣੇ ਆਉਣਗੇ ਫਿੱਟ, ਸਾਰੇ ਕਰਦੇ ਆ ਫਿਟਿੰਗ ਹਨਾ, ਸਾਰੇ ਵਲੌਗ ਨਾਲ ਜੁੜੇ ਰਹੋ। ਤੇ ਜਿਹੜੇ ਥੱਲੇ ਵਾਲੇ ਬੈਰਿੰਗ ਆਪਣੇ ਪੈ ਕੇ ਤੇ ਆਪਣਾ ਕੰਪਲੀਟ ਹੋ ਗਿਆ ਗੇਅਰ, ਕਰੋ ਚੈੱਕ, ਸਾਰਾ ਕੰਪਲੀਟ ਹੋਈ ਜਾਂਦਾ ਆਪਣੇ ਇੱਧਰੋਂ ਇੱਧਰੋਂ ਚੇਨ ਟਾਈਟ ਹੋ ਗਿਆ ਤੇ ਲੌਕ ਕਰਦੇ ਆ ਆਪਾਂ ਇਹਨੂੰ। ਲਓ ਜੀ, ਜੋ ਆਪਣੇ ਬੈਰਿੰਗ ਆ ਜਿਹੜੇ ਫਿਟਿੰਗ ਹੋਈ ਜਾਂਦੇ ਆ ਕਲੱਚ ਬੈਰਿੰਗ, ਕਿਉਂਕਿ ਆਹ ਨਵੇਂ ਪੈ ਗਏ ਆਪਣੇ ਜਮਾ, ਕਿਉਂਕਿ ਆਹ ਕਾਲਰਾਂ ਦਾ ਪੁਰਾਣੀਆਂ ਜਿਹੜੇ ਬੈਰਿੰਗ ਹੁੰਦੇ ਨਵੇਂ ਪੈ ਗਏ। ਵੇਖੋ ਬਿਲਕੁਲ ਨਵੇਂ ਬੈਰਿੰਗ, ਤੇ ਪੁਰਾਣੇ ਬੈਰਿੰਗ ਦਿਖਾ।
ਤੇ ਪੁਰਾਣੇ ਬੈਰਿੰਗ ਆਪਾਂ ਆਹ ਕੱਢਤੇ, ਇੱਕ ਵੱਡਾ ਬੈਰਿੰਗ ਵੀ ਇੱਥੇ ਆ, ਵੱਡਾ ਕਿੱਧਰ ਗਿਆ? ਲਓ ਜੀ, ਜੋ ਸੀਲ ਆਪਾਂ ਬਿਲਕੁਲ ਨਵੀਂ ਫਿੱਟ ਕਰ ਰਹੇ ਆ ਤੇ ਬਾਕੀ ਜਿਹੜੀ ਪੁਰਾਣੀ ਸੀਲ ਸੀ ਉਹ ਆਪਾਂ ਕੱਢਤੀ, ਕਿਉਂਕਿ ਸਾਡਾ ਵਿਖਾਉਣ ਦਾ ਫਰਜ਼ ਤਾਂ ਹੁੰਦਾ ਮਿੱਤਰੋ, ਕਿਉਂਕਿ ਤੁਹਾਡੇ ਮਨ ਦੇ ਵਿੱਚ ਇਹ ਡਾਊਟ ਨਾ ਜਾਵੇ ਕੀ ਪਤਾ ਸੀਲ ਪਾਈ ਹੈ ਕਿ ਨਹੀਂ ਪਾਈ। ਇਸ ਕਾਰਨ ਕਰਕੇ ਆਪਾਂ ਅਸਲੀਅਤ ਦਿਖਾਉਣ ਦੇ ਲਈ ਫਿਰ ਤੁਹਾਨੂੰ ਵੀਡੀਓ ਬਣਾਉਣੀ ਲਾਜ਼ਮੀ ਸਮਝਦੇ ਹਾਂ, ਹਨਾ। ਤੇ ਚਲੋ ਬਾਕੀ ਕਦੋਂ ਵੀ ਸੀਲ ਫਿੱਟ ਕਰਨੀ, ਆਹ ਰਬੜ ਨੂੰ ਕੱਢ ਕੇ ਨਾ ਸੀਲ ਫਿੱਟ ਕਰਿਆ ਕਰੋ, ਕਿਉਂਕਿ ਕੰਪਨੀ ਵੱਲੋਂ ਇਹ ਆਲਰੇਡੀ ਤੁਹਾਡਾ ਪੂਲਰ ਦਿੱਤਾ ਹੋਇਆ ਸੀਲ ਫਿਟਿੰਗ ਦਾ। ਕਰਨਾ ਕੀ ਹੈ ਤੁਸੀਂ, ਇਦਾਂ ਹੀ ਆਪਣਾ ਰਬੜ ਨੂੰ ਲਾ ਕੇ ਤੇ ਇਹਦੇ ਉੱਪਰ ਹਲਕਾ ਜਿਹਾ ਫਿਟਿੰਗ ਕਰਨਾ ਇਹਦੇ ਨਾਲ ਤੁਸੀਂ। ਲਓ ਜੀ, ਕਿਉਂਕਿ ਕੰਪਨੀ ਵੱਲੋਂ ਇਹ ਆਲਰੇਡੀ ਕੂਲਰ ਦਿੱਤਾ ਹੋਇਆ ਹੈਗਾ। ਕਰੋ ਚੈੱਕ। ਲਓ ਜੀ, ਹੁਣ ਸੀਲ ਫਿੱਟ ਹੋ ਗਈ, ਪਲਾਸ ਲੈ ਕੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਰਬੜ ਨੂੰ ਆਪਾਂ ਇਦਾਂ ਕੱਢ ਲੈਣਾ ਬਾਹਰ, ਠੀਕ ਹੈ ਜੀ। ਕਹਿਣ ਦਾ ਮਤਲਬ ਆਪਣੀ ਸੀਲ ਬਿਲਕੁਲ ਇੱਕੋ ਜਿਹੀ ਫਿਟਿੰਗ ਹੋਈ ਆ, ਕੋਈ ਕਿਸੇ ਪਾਸੇ ਫਾਲਟ ਨਹੀਂਗਾ, ਠੀਕ ਹੈ ਜੀ। ਤੇ ਚਲੋ ਇਦਾਂ ਆਪਣੀ ਸੀਲ ਜਿਹੜੀ ਫਿਟਿੰਗ ਹੋ ਚੁੱਕੀ ਹੈ ਬਿਲਕੁਲ, ਤੇ ਇਹਨੂੰ ਆਪਾਂ ਹੁਣ ਸੁੱਟ ਦਿਆਂਗੇ। ਲੈ ਬੈਰਿੰਗ ਮੁੜ ਕੇ ਟਾਈਟ ਕਰਦੇ ਹਾਂ। ਲੈ ਇਸ ਤੋਂ ਬਾਅਦ ਜਿਹੜਾ ਸਿੰਗਲ ਕਲੱਚ ਹੁੰਦਾ ਮਿੱਤਰੋ, ਇਹਦੇ ਵਿੱਚ ਬੈਰਿੰਗ ਨਹੀਂ ਹੁੰਦਾਗਾ। ਆ ਜਿਹੜੀ ਆਪਣੀ ਪੀਟੀ ਵਾਲੀ ਸ਼ਾਫਟ ਲੰਘਦੀ ਬਾਈ ਦੀ, ਉਹਦੇ ਲਈ ਫਿਰ ਆਪਾਂ ਨੂੰ ਬੈਰਿੰਗ ਵੀ ਨਵਾਂ ਇਹਦੇ ਵਿੱਚ ਯੂਜ਼ ਕਰਨਾ ਪੈਂਦਾ। ਇਹ ਕੰਪਨੀ ਦਾ ਬੈਰਿੰਗ ਆ, ਬਿਲਕੁਲ ਬ੍ਰਾਂਡ ਨਿਊ। ਲਓ ਜੀ, ਬੈਰਿੰਗ ਫਿਟਿੰਗ ਹੋ ਗਿਆ। ਤੇ ਹੁਣ ਕਰਦੇ ਆ ਬੋਲਟ ਟਾਈਟ ਆਪਾਂ ਟਾਰਕ ਰੈਂਚ ਨਾਲ। ਲਓ ਜੀ, ਆ ਪ੍ਰੈਸ਼ਰ ਪਲੇਟ ਆਪਣੀ ਬਿਲਕੁਲ ਬ੍ਰਾਂਡ ਨਿਊ ਕੰਪਨੀ ਦੀ, ਪੰਜ ਫਰੀ ਪਲੇਟ ਪਾਤੀ ਇਹਦੇ ਵਿੱਚ ਆਪਾਂ, ਠੀਕ ਹੈ। ਤੇ ਬਾਕੀ ਉਧਰ ਤੁਹਾਨੂੰ ਡੱਬਾ ਦਿਖਾ ਦਿੰਦੇ ਆ ਜਿਹੜੀ ਡੱਬੇ ਦੇ ਵਿੱਚ ਆਈ ਸੀ। ਇਧਰੋਂ ਬੈਰਿੰਗ ਵਗੈਰਾ ਵੀ ਆਪਣੇ ਫਿਟਿੰਗ ਹੋ ਚੁੱਕੇ ਆ, ਕਰੋ ਚੈੱਕ। ਤੇ ਕਲੱਚ ਪਲੇਟ ਆਪਣੀ ਆਹ ਡੱਬੇ ਦੇ ਵਿੱਚ ਪੈਕਿੰਗ ਚ ਆਈ ਸੀਗੀ, ਬ੍ਰਾਂਡ ਨਿਊ ਕੰਪਨੀ ਦੀ। ਤੇ ਇਹਦੀ ਲਿਸਟ ਤੁਹਾਨੂੰ ਦਿਖਾ ਦਈਏ। ਆ ਦੇਖੋ, ਸੀ ਐਨ ਐਚ ਦੀ ਲਿਸਟ ਹੈਗੀ ਹੈ ਅਠਾਰਾਂ ਹਜ਼ਾਰ ਸੱਤ ਸੌ ਉਨਾਨਵੇਂ ਰੁਪਏ, ਅਠਾਰਾਂ ਹਜ਼ਾਰ ਰੁਪਏ ਦੀ ਅਸੈਂਬਲੀ ਆ ਮਿੱਤਰੋ ਇਹ। ਤੇ ਮਹਿੰਗਾ ਕੋਸਟਲੀ ਪਾਰਟ ਆ ਦਾ ਹਨਾ। ਤੇ ਚਲੋ ਬਾਕੀ ਆਪਣੀ ਫਿਟਿੰਗ ਹੋਈ ਜਾਂਦੀ ਆ, ਤੇ ਹੁਣ ਪ੍ਰੈਸ ਪਲੇਟ ਦੇ ਨਵੇਂ ਲਿਆ ਕੇ ਬੋਲਟ ਆਪਾਂ ਤੇ ਇੱਥੇ ਫਿਟਿੰਗ ਕਰ ਦਾਂਗੇ ਪ੍ਰੈ ਇਹਨੂੰ ਪ੍ਰੈਸ ਪਲੇਟ ਨੂੰ ਨਵੇਂ, ਠੀਕ ਹੈ ਜੀ। ਲਓ ਬਾਬੇ, ਉਹ ਜਿਹੜਾ ਹਾਲੈਂਡ ਦਾ ਆਪਣਾ ਕੰਮ ਚੱਲੀ ਜਾਂਦਾ। ਬਾਕੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਮੇਨ ਜਾਣਕਾਰੀ ਦੇ ਦਈਏ ਆਪਾਂ ਵੀ ਜਿਹੜੇ ਪੁਰਾਣੇ ਮਾਡਲ ਟਰੈਕਟਰ ਹੁੰਦੇ ਸੀ, ਉਹਨਾਂ ਦਾ ਹਾਈ ਲੋ ਮੀਡੀਅਮ ਜਿਹੜਾ ਕੰਮ ਕਰਦਾ ਸੀ ਉਹ ਵੱਖਰੇ ਢੰਗ ਨਾਲ ਕਰਦਾ ਸੀ, ਜਿਹੜੇ ਕਿ ਆਪਣੇ ਕਰੀਪਰ ਗੇਅਰ ਆਉਂਦੇ ਸੀ। ਪਰ ਲੇਕਿਨ ਜਿਹੜਾ ਇਹਦੇ ਵਿੱਚ ਯੂਜ਼ੀ ਗੇਅਰ ਆ ਗਿਆ, ਯੂਜ਼ੀ ਗੇਅਰ ਦਾ ਜਿਹੜਾ ਹਾਈ ਲੋ ਮੀਡੀਅਮ ਕਿਵੇਂ ਕੰਮ ਕਰਦਾ ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸ ਕੇ ਜਾਵਾਂਗੇ। ਬਾਕੀ ਤੁਹਾਨੂੰ ਤੁਸੀਂ ਵੇਖਿਆ ਪਹਿਲਾਂ ਆਪਾਂ ਕਲੱਚ ਕਿਵੇਂ ਆਪਾਂ ਇਹਦਾ ਕਿਹੜਾ ਫਿੱਟ ਕੀਤਾ, ਕਿੱਥੋਂ ਬੈਰਿੰਗ ਲਿਆ ਸੀ, ਸਾਰਾ ਤੁਹਾਨੂੰ ਵਲੌਗ 'ਚ ਦਿਖਾਇਆ ਹਨਾ। ਯੂਜ਼ੀ ਗੇਅਰ ਦਾ ਵਰਕ ਦੱਸਣ ਤੋਂ ਬਾਅਦ ਫਿਰ ਤੁਹਾਨੂੰ ਵੀਡੀਓ ਦੀ ਸਮਾਪਤੀ ਕਰਦੇ ਹਾਂ, ਫਿਰ ਤੁਹਾਨੂੰ ਨਵਾਂ ਵਲੌਗ ਦਿਖਾਵਾਂਗੇ ਰੋਜ਼। ਆਓ ਗੱਲਬਾਤ ਕਰਦੇ ਹਾਂ ਯੂਜ਼ੀ ਗੇਅਰ ਕੰਮ ਕਿਵੇਂ ਕਰਦਾ। ਦੇਖੋ ਮਿੱਤਰੋ, ਜਿਹੜਾ ਇੱਥੋਂ ਤੱਕ ਦਾ ਜਿਹੜਾ ਟਰਾਂਸਮਿਸ਼ਨ ਹੈ ਇਹਦਾ ਸਾਰਾ ਸੇਮ ਵਰਕ ਕਰਦਾ, ਕੋਈ ਇਹਦੇ ਵਿੱਚ ਬਹੁਤਾ ਵੱਡਾ ਕੋਈ ਫਰਕ ਨਹੀਂ ਹੁੰਦਾਗਾ, ਠੀਕ ਹੈ। ਹੁਣ ਇਸ ਤੋਂ ਬਾਅਦ ਆ ਜਾਓ ਇਧਰਲੀ ਸਾਈਡ, ਜਿਹੜੀ ਮੇਨ ਸ਼ਾਫਟ ਆ, ਜਿਹੜੀ ਆਪਣਾ ਆ ਗਿਆ ਸਿੰਪਲ ਗੇਅਰ, ਕਰੀਪਰ ਗੇਅਰ, ਉਹਦੇ ਵਿੱਚ ਤਾਂ ਜਿਹੜੀ ਇਹ ਸ਼ਾਫਟ ਦਾ ਸਾਈਜ਼ ਬਹੁਤ ਛੋਟਾ ਹੁੰਦਾ ਤੇ ਇਹਦੇ ਉੱਪਰ ਇੱਕ ਯੂਨਿਟ ਚੜਿਆ ਹੁੰਦਾਗਾ, ਜਿਹਨੂੰ ਕਿ ਹਾਈ ਲੋ ਯੂਨਿਟ ਕਹਿੰਦੇ ਆ ਜਾਂ ਹਾਈ ਲੋ ਮੀਡੀਅਮ ਯੂਨਿਟ ਤਿੰਨ ਗਰਾਰੀਆਂ ਵਾਲਾ ਹੁੰਦਾ, ਠੀਕ ਆ। ਪਰ ਲੇਕਿਨ ਜਿਹੜਾ ਯੂਜ਼ੀ ਗੇਅਰ ਹੁੰਦਾ ਉਹਦੇ ਵਿੱਚ ਇਹ ਚੀਜ਼ ਦਾ ਫਰਕ ਹੁੰਦਾਗਾ। ਇੱਥੇ ਆਪਣਾ ਜਿਹੜੀ ਆ ਮੇਨ ਸ਼ਾਫਟ ਆ, ਜਿਹੜੀ ਕਿ ਸਾਰੇ ਗੇਅਰਾਂ ਦੇ ਵਿੱਚ ਪਾਵਰ ਲੈਂਦੀ ਆ, ਬੈਕ ਦੇ ਵਿੱਚ ਪੁੱਠੀ ਘੁੰਮਦੀ ਆ, ਦੂਸਰੇ ਗੇਅਰਾਂ ਦੇ ਵਿੱਚ ਸਿੱਧੀ ਘੁੰਮਦੀ ਆ ਪਹਿਲੇ ਦੂਜੇ ਗੇਅਰ ਮੁਤਾਬਕ, ਠੀਕ ਹੈ। ਹੁਣ ਇਹਦਾ ਹਾਈ ਲੋ ਮੀਡੀਅਮ ਕਿਵੇਂ ਕੰਮ ਕਰਦਾ ਦੇਖੋ, ਆਓ ਤੁਹਾਨੂੰ ਦੱਸਦੇ ਆਪਾਂ। ਇੱਧਰ ਆਪਣੀ ਮੇਨ ਸ਼ਾਫਟ ਹੋਊਗੀ ਜਿਹੜੀ ਸਾਰੇ ਗੇਅਰ ਨੂੰ ਡਰਾਈਵ ਕਰਦੀ ਆ। ਹੁਣ ਦੂਜੀ ਸਾਈਡ ਆ ਜਾਓ, ਆਹ ਆਪਣਾ ਯੂਜ਼ੀ ਗੇਅਰ ਆ ਗਿਆ ਜਿਹੜਾ ਮਗਰਲਾ ਹਿੱਸਾ ਹਾਈ ਲੋ ਮੀਡੀਅਮ ਵਾਲਾ। ਇਹਦੇ ਵਿੱਚ ਹੁੰਦਾ ਕਿ ਜਿਹੜੀ ਉਹ ਥੱਲੇ ਵਾਲੀ ਸ਼ਾਫਟ ਤੁਸੀਂ ਦੇਖੀ, ਉਹ ਆ ਗਰਾਰੀ ਦੇ ਨਾਲ ਕਨੈਕਟ ਹੁੰਦੀ ਆ ਆਪਣੀ ਆਹ ਗੇਅਰ ਨਾਲ, ਠੀਕ ਹੈ, ਇਹ ਗੇਅਰ ਨਾਲ ਕਨੈਕਟ ਹੁੰਦੀ ਆ। ਹੁਣ ਤੁਸੀਂ ਜਦੋਂ ਆਪਣਾ ਇਧਰੋਂ ਗੇਅਰਾਂ ਦੇ ਵਿੱਚੋਂ ਹਾਈ ਗੇਅਰ ਪਾਉਂਦੇ ਹੋ, ਤਾਂ ਤੁਸੀਂ ਜਦੋਂ ਗੇਅਰ ਪਾਉਂਦੇ ਤਾਂ ਆਹ ਲੀਵਰ ਜਿਹੜਾ ਗਾਂਹ ਨੂੰ ਹੋ ਜਾਂਦਾ। ਜਦੋਂ ਇਹ ਗੇਅਰ ਗਾਂਹ ਨੂੰ ਹੋ ਜਾਂਦੀ ਹੈ, ਕਪਲੀਨ ਗਾਂਹ ਨੂੰ ਹੋ ਜਾਂਦੀ ਹੈ, ਤਾਂ ਜਿਹੜੀ ਉਹ ਡਾਇਰੈਕਟ ਦੰਦੇ ਆਹ ਸ਼ਾਫਟ ਦੇ ਉੱਪਰ ਚੜ ਜਾਂਦੇ ਆ। ਆਓ ਤੁਹਾਨੂੰ ਦਿਖਾਵਾਂ, ਆਹ ਸ਼ਾਫਟ ਦੇ ਨਾਲ ਚੜ ਜਾਂਦੇ ਦੰਦੇ ਸਿੱਧੇ, ਠੀਕ ਹੈ, ਸਿੱਧੇ ਚੜ ਜਾਂਦੇ ਆ ਆਹ ਦੰਦਿਆਂ ਦੇ ਉੱਪਰ, ਪਤਲੇ ਦੰਦਿਆਂ ਦੇ ਉੱਪਰ। ਤੇ ਜਿਹੜਾ ਇਹ ਪਿਨੀਅਨ ਇਹਦਾ ਥੱਲੇ ਅਟੈਚ ਆ, ਪਿਨੀਅਨ ਦਾ ਨਾਲ ਅਟੈਚ ਹੁੰਦਾ, ਸਾਰੇ ਗੇਅਰ ਆਪਣੇ ਆਪ ਪਿਨੀਅਨ ਦੇ ਨਾਲ ਅਟੈਚ ਹੁੰਦੇ ਆ। ਪਿਨੀਅਨ ਇੱਥੇ ਡਾਇਰੈਕਟ ਚੜਿਆ ਹੁੰਦਾ ਪਿਨੀਅਨ ਦੇ ਉੱਪਰ, ਤਾਂ ਪਿਨੀਅਨ ਆਪਣਾ ਡਾਇਰੈਕਟ ਹੋ ਜਾਂਦਾ ਤੇ ਹਾਈ ਦੇ ਵਿੱਚ ਹੋ ਜਾਂਦਾ, ਆਪਣਾ ਸਪੀਡ ਵੱਧ ਜਾਂਦੀ ਆ। ਹੁਣ ਜਦੋਂ ਇੱਥੇ ਤਾਂ ਆਪਣਾ ਹਾਈ ਹੋ ਗਿਆ, ਹੁਣ ਲੱਗੂਗਾ ਲੋ ਇਹਦਾ ਪਿੱਛੇ ਨੂੰ, ਠੀਕ ਹੈ। ਲਓ ਜੀ, ਪਿਛਲੀ ਸਾਈਡ ਆਪਣਾ ਲੋ ਆ ਗਿਆ, ਜਦੋਂ ਆਹ ਗਰਾਰੀ ਦੇ ਨਾਲ ਦੰਦੇ ਚੜ ਜਾਂਦੇ ਆ ਪਿਛਲੀ ਸਾਈਡ ਕੜਾ।
ਠੀਕ ਹੈ, ਇਹਦੇ ਨਾਲ ਲੋ ਹੋ ਜਾਂਦਾ ਆਪਣਾ। ਲਓ ਜੀ, ਇੱਥੇ ਲੋ ਗੇਅਰ ਲੱਗ ਗਿਆ ਆਪਣਾ। ਲੋ ਹੁੰਦਾ ਕਿਵੇਂ ਹੁਣ ਤੁਹਾਨੂੰ ਦੱਸਦੇ ਆ। ਜਦੋਂ ਆਹ ਗਰਾਰੀ ਆਪਣੀ ਇਸ ਗੇਅਰ ਨੂੰ ਘਟਾਉਂਦੀ ਘਕਾਉਂਦੀ ਆ ਤਾਂ ਉਹਦੇ ਦੰਦੇ ਘੱਟ ਆ, ਹਾਈ ਉਹਦੀ ਜਿਹੜਾ ਡਾਇਆਮੀਟਰ ਘੱਟ ਆ ਤੇ ਇਹਦਾ ਜ਼ਿਆਦਾ। ਜਦੋਂ ਛੋਟਾ ਡਾਇਆਮੀਟਰ ਵੱਡੇ ਡਾਏ ਨੂੰ ਘਟਾਊਗਾ ਤਾਂ ਚੱਕਰ ਘਟਾਊਗਾ। ਕਹਿਣ ਦਾ ਮਤਲਬ ਉਹਦੀ ਸਪੀਡ ਇੱਕ ਗੇੜਾ ਲਿਆਉਂਦਾ ਤਾਂ ਇਹਦਾ ਅੱਧਾ ਆਊਗਾ। ਜਦੋਂ ਇਹ ਗਰਾਰੀ ਦੇ ਚੱਕਰ ਘਟ ਗਏ ਤਾਂ ਇਹ ਗਰਾਰੀ ਹੈਗੀ ਅਟੈਚ ਆਪਣੇ ਆਹ ਗਰਾਰੀ ਨਾਲ। ਇਹ ਇਕੱਠਾ ਹੀ ਆ ਸਿਸਟਮ ਸਾਰਾ। ਆਹ ਗਰਾਰੀ ਗਰਾਰੀ ਦੇ ਨਾਲ ਅਟੈਚ ਆ, ਕਰੋ ਚੈੱਕ। ਆਹ ਵਾਲੀ ਆਹ ਗਰਾਰੀ ਦੇਖੋ, ਇਹਦੇ ਨਾਲ ਅਟੈਚ ਆ। ਇਹ ਗਰਾਰੀ ਜਿਹੜੀ ਤੁਹਾਨੂੰ ਦਿਖਾਈ ਆ ਉਹ ਨੀਚੇ ਵਾਲੀ ਗਰਾਰੀ ਦੇ ਨਾਲ ਆਪਣੀ ਅਟੈਚ ਆ, ਇਹਦੇ ਨਾਲ ਦੰਦੇ। ਹੁੰਦਾ ਕੀ ਆ, ਇੱਥੇ ਵੀ ਸਪੀਡ ਘਟ ਗਈ, ਇੱਧਰ ਫੇਰ ਗਾਂਹ ਛੋਟੀ ਗਰਾਰੀ ਆ ਗਈ ਤਾਂ ਤਾਂ ਛੋਟਾ ਗੇਅਰ ਆ ਗਿਆ, ਫੇਰ ਉਦੋਂ ਵੱਡਾ ਗੇਅਰ ਆ ਗਿਆ ਥੱਲੇ ਵਾਲੇ ਪਾਸੇ। ਕਹਿਣ ਦਾ ਮਤਲਬ ਜੇ ਇੱਥੇ ਅੱਧਾ ਗੇੜਾ ਘਟਿਆ, ਉੱਥੋਂ ਅੱਧੇ ਦਾ ਵੀ ਅੱਧਾ ਹੋ ਗਿਆ, ਤਾਂ ਉੱਥੇ ਆਪਣਾ ਗੇਅਰ ਲੋ ਹੋ ਗਿਆ, ਜਿਹੜਾ ਕਿ ਆਪਣਾ ਪੀਨੀਅਨ ਦਾ ਅਟੈਚ ਆ। ਤੇ ਇੱਥੇ ਜਦੋਂ ਕੜਾ ਆਹ ਗਰਾਰੀ ਨਾਲ ਅਟੈਚ ਹੋ ਜਾਂਦਾ ਤਾਂ ਇਹਦੇ ਸਲੋ ਚੱਕਰਾਂ ਵਾਲੀ ਨਾਲ ਆਪਣਾ ਅਟੈਚ ਹੋ ਜਾਂਦਾ ਇਹ ਪੀਨੀਅਨ, ਤਾਂ ਇੱਥੇ ਆਪਣੇ ਲੋ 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 ਆਪਣਾ ਗੇਅਰ ਕੰਮ ਕਰਦਾ। ਠੀਕ ਹੈ, ਹੁਣ ਗੱਲ ਕਰਦੇ ਮੀਡੀਅਮ ਕਿਵੇਂ ਕੰਮ ਕਰਦਾ। ਦੇਖੋ ਇੱਥੇ ਇੱਕ ਚੱਕਰ ਆਇਆ ਸੀ, ਇਹਦਾ ਅੱਧਾ ਆਇਆ ਸੀ, ਇਹਦਾ ਅੱਧਾ ਫਿਰ ਕਨੈਕਟ ਹੁੰਦਾ ਆਪਣਾ ਇੱਥੇ ਇੱਕ ਕਪਲਰ ਪੈਂਦਾ ਆਹ ਜਗ੍ਹਾ ਤੇ, ਆਹ ਫਾਰਗ ਦੇ ਵਿੱਚ। ਠੀਕ ਹੈ, ਇੱਥੇ ਤੁਹਾਨੂੰ ਕਪਲ ਕਪਲ ਕਪਲਰ ਦਿਖਾਉਣਾ, ਆਹ ਵਾਲਾ। ਠੀਕ ਹੈ, ਆਹ ਵਾਲਾ ਅਟੈਚ ਹੁੰਦਾ ਇੱਥੇ। ਹੁੰਦਾ ਕੀ ਆ, ਡਾਇਰੈਕਟ ਆਪਣੇ ਦੰਦਿਆਂ ਦੇ ਉੱਪਰ ਚੜਿਆ ਹੁੰਦਾ ਕਪਲਰ। ਜਦੋਂ ਇਹ ਕਪਲਰ ਨੂੰ ਆਪਾਂ ਮੀਡੀਅਮ ਦੇ ਵਿੱਚ ਕਰਦੇ ਆ ਤਾਂ ਇਹ ਕੜਾ ਜਾ ਕੇ ਆਹ ਗਰਾਰੀ ਦੇ ਨਾਲ ਅਟੈਚ ਹੋ ਜਾਂਦਾ ਸਿੱਧਾ। ਇਹ ਗਰਾਰੀ ਫੇਰ ਪਿਨੀਅਨ ਦੇ ਨਾਲ ਅਟੈਚ ਆ ਥੱਲੇ ਵਾਲੇ ਪਾਸੇ, ਜਿੱਥੇ ਕਿ ਆਪਣੀ ਫੋਰ ਬਾਈ ਫੋਰ ਵਾਲੀ ਗਰਾਰੀ ਮਤਲਬ ਸ਼ਾਫਟ ਅਟੈਚ ਹੁੰਦੀ ਆ, ਉੱਥੇ ਅਟੈਚ ਆ ਇਹ। ਉੱਥੇ ਹੁੰਦਾ ਕੀ ਆ, ਉੱਥੇ ਆਪਣਾ ਇਹ ਮੀਡੀਅਮ ਹੋ ਜਾਂਦਾ ਗਾ। ਠੀਕ ਹੈ, ਕਹਿਣ ਦਾ ਮਤਲਬ ਆ ਇੱਕ ਗੇੜਾ ਲਿਆਊਗਾ, ਆ ਅੱਧਾ ਲਿਆਊਗਾ ਤੇ ਅੱਧਾ ਗੇੜਾ ਹੀ ਇਹਨੇ ਪਿਨੀਅਨ ਨੂੰ ਦੇਣਾ। ਕਹਿਣ ਦਾ ਮਤਲਬ ਇੱਥੇ ਆਪਣਾ ਜਿੰਨੀ ਆਹ ਸ਼ਾਫਟ ਦੇ ਗੇੜੇ ਹੋਣਗੇ ਓਨੇ ਆਪਣੇ ਤਾਂ ਵਾਲੀ ਗਰਾਰੀ ਦੇ ਗੇੜੇ ਹੋਣਗੇ, ਜਿਹੜੀ ਕਿ ਆਪਣੀ ਪਿਨੀਅਨ ਨੂੰ ਮੀਡੀਅਮ ਦੇ ਵਿੱਚ ਕਰਦੀ ਆ। ਇਸ ਤਰ੍ਹਾਂ ਜਿਹੜਾ ਤੁਹਾਡਾ ਇਸ ਟਰੈਕਟਰ ਦਾ ਜਿਹੜਾ ਮੀਡੀਅਮ ਹਾਈ ਵਾਲਾ ਤੇ ਲੋ ਵਾਲਾ ਗੇਅਰ ਕੰਮ ਕਰਦਾ ਮਿੱਤਰੋ। ਠੀਕ ਆ, ਬਾਕੀ ਤੁਹਾਨੂੰ ਇਹਦੀ ਪੂਰੀ ਸਮਝ ਆ ਗਈ ਹੋਣੀ ਆ। ਤੇ ਬਾਕੀ ਤੁਸੀਂ ਦਿਖਾਓ ਆ ਆਪਣੀ ਅੰਦਰਲੀ ਪੀਟੀਓ ਆ ਗਈ ਇਹਦੀ, ਜਿਹੜੀ ਕਿ ਬਹੁਤ ਲੋਡ ਝੱਲਦੀ ਆ ਆਪਣੀ। ਠੀਕ ਹੈ, ਇਹ ਆਪਣੀ ਅੰਦਰਲੀ ਪੀਟੀਓ ਆ ਗਈ। ਤੇ ਚਲੋ ਬਾਬਿਓ, ਬਾਕੀ ਤੁਹਾਨੂੰ ਮੀਡੀਅਮ ਗੇਅਰ ਇਹਦਾ ਸਮਝ ਆ ਗਿਆ ਹੋਊਗਾ ਕਿਵੇਂ ਇਹਦਾ ਕੰਮ ਕਰਦਾ, ਹਾਈ ਗੇਅਰ ਕਿਵੇਂ ਕੰਮ ਕਰਦਾ, ਲੋ ਗੇਅਰ ਕਿਵੇਂ ਕੰਮ ਕਰਦਾ। ਕਿਉਂਕਿ ਮਿੱਤਰੋ ਸਾਡਾ ਸਮਝਾਉਣ ਦਾ ਫਰਜ਼ ਇਹੀ ਹੁੰਦਾਗਾ ਤਾਂ ਜੋ ਤੁਹਾਨੂੰ ਕੱਲ੍ਹ ਨੂੰ ਤੁਹਾਨੂੰ ਕੋਈ ਗੇਅਰ ਖੋਲ੍ਹ ਲਓ ਕੋਈ ਪ੍ਰੋਬਲਮ ਨਾ ਆਵੇ। ਠੀਕ ਹੈ ਜੀ, ਇਸ ਕਾਰਨ ਕਰਕੇ ਤੁਹਾਨੂੰ ਇਸ ਗੇਅਰ ਬਾਰੇ ਆਪਾਂ ਜਾਣਕਾਰੀ ਦਿੱਤੀ। ਠੀਕ ਹੈ ਜੀ, ਤੇ ਚਲੋ ਬਾਕੀ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਪਾਰਟ ਦੇ ਵਿੱਚ, ਅਗਲੇ ਵਲੌਗ ਦੇ ਵਿੱਚ। ਤੇ ਧੰਨਵਾਦ ਤੇ ਸਤਿ ਸ਼੍ਰੀ ਅਕਾਲ।